Vande Bharat train ਦਾ ਆਗਾਜ਼ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕਰਨਗੇ। ਸੋ ਆਪਾਂ ਟ੍ਰੇਨ ਮੈਨੇਜਰ ਦੇ ਰੂਮ ਦੇ ਵਿੱਚ ਮੌਜੂਦ ਹਾਂ। ਇਹ ਉਹ ਟ੍ਰੇਨ ਮੈਨੇਜਰ ਹੈ ਜਿਨ੍ਹਾਂ ਨੇ ਭਾਰਤ ਪਾਕਿਸਤਾਨ ਦੇ ਵਿੱਚ ਚੱਲਣ ਵਾਲੀ ਸਮਝੌਤਾ ਐਕਸਪ੍ਰੈਸ ਵੀ ਅ, ਇਹੋ ਹੀ ਚਲਾਉਂਦੇ ਸੀ। ਸੋ ਸਰ, ਬਹੁਤ ਬਹੁਤ ਅ, ਤੁਹਾਡਾ ਅ, ਜਿਹੜਾ welcome ਹੈ Punjab Tak 'ਚ।
ਹਾਂ ਸਰ, ਤੁਹਾਡਾ ਵੀ welcome ਹੈ ਜੀ, ਜਿਹੜੇ ਤੁਸੀਂ ਇਹ ਚੀਜ਼ ਨੂੰ ਯਾਦ ਰੱਖਿਆ, ਕਸ਼ਮੀਰ ਟੱਕਰ ਨੂੰ ਜਾਂ ਇੱਕ ਇੰਟਰਨੈਸ਼ਨਲ ਗਾਰਡ ਅੱਜ ਯਾਦ ਰੱਖਿਆ ਪਾਕਿਸਤਾਨ ਦਾ। ਇਸ ਤਰ੍ਹਾਂ ਸਰ, ਇਸੇ ਟ੍ਰੇਨ ਦੀ ਕਮੀ ਸੀ ਸਿਰਫ ਅੰਮ੍ਰਿਤਸਰ ਨੂੰ। ਇਸ ਤੋਂ ਪਹਿਲਾਂ ਜਿਹੜੀਆਂ ਟ੍ਰੇਨਾਂ ਸਾਡੇ ਕੋਲ ਦੋ ਸ਼ਤਾਬਦੀਆਂ ਸੀ ਤੇ ਇੱਕ ਚੀਜ਼ ਦੀ ਕਮੀ ਸਾਨੂੰ ਇਹ ਸਿਰਫ ਪੈ ਰਹੀ ਸੀ ਕਿ ਅੰਮ੍ਰਿਤਸਰ ਕੋਲ ਵੰਦੇ ਭਾਰਤ ਨਹੀਂ ਸੀਗੀ। ਹੁਣ ਵੰਦੇ ਭਾਰਤ ਵੀ ਸਾਨੂੰ ਮਿਲ ਗਈ ਆ ਔਰ ਅੰਮ੍ਰਿਤਸਰ ਨਗਰੀ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਬਹੁਤ ਖੁਸ਼ੀ ਦੀ ਲਹਿਰ ਹੈ ਕਿ ਇਹ ਟ੍ਰੇਨ ਜਿਹੜੀ ਮਿਲੀ ਆ ਤੇ ਇਹਦੇ ਨਾਲ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਦੇ ਟਾਈਮ ਦਾ ਬਹੁਤ ਅੱਛਾ ਲੱਗ ਗਿਆ, ਟਾਈਮ ਮਿਲ ਗਿਆ, ਮਾਰਨਿੰਗ ਨੂੰ ਉੱਠਣਾ ਪਏਗਾ, ਆਉਣ ਦਾ ਵੀ ਠੀਕ ਹੋ ਗਿਆ ਇਹਨਾਂ ਦਾ ਕਿ ਬਹੁਤ ਅੱਛਾ ਹੋ ਗਿਆ।
ਹੂੰ ਹੂੰ
ਔਰ ਮੋਦੀ ਸਾਹਿਬ ਦਾ ਡ੍ਰੀਮ ਜਿਹੜਾ ਸੀ ਇਹ ਉਹ ਅੰਮ੍ਰਿਤਸਰ ਸੇ ਆਇਆ ਜ਼ਰੂਰ ਲੇਟ ਆ, ਮਗਰ ਬਹੁਤ ਅੱਛਾ ਰਿਹਾ ਹੈ।
ਸਰ, ਗੱਲ ਕਰੀਏ ਤੇ ਤੁਸੀਂ ਪਹਿਲਾਂ ਅ, ਜਿਵੇਂ ਭਾਰਤ ਪਾਕਿਸਤਾਨ ਦੀ ਗੱਲ ਕੀਤੀ, ਉਸ ਦੇ ਵਿੱਚ ਵੀ ਤੁਸੀਂ ਟ੍ਰੇਨ ਚਲਾ ਚੁੱਕੇ ਹੋ, ਕਸ਼ਮੀਰ ਦੀ ਪਹਿਲੀ ਟ੍ਰੇਨ ਵੀ ਤੁਸੀਂ ਚਲਾ ਚੁੱਕੇ ਹੋ। ਅੱਜ ਵੰਦੇ ਭਾਰਤ ਦਾ ਗੌਰਵ ਤੁਹਾਨੂੰ ਹਾਸਿਲ ਹੈ। ਇਸ ਦੇ ਵਿੱਚ ਫੀਚਰਸ ਕੀ ਅ, ਇਹੋ ਜਿਹੇ ਆ ਜਿਹੜੇ ਅੱਜ ਅੱਜ ਤੱਕ ਲੋਕਾਂ ਨੂੰ ਨਹੀਂ ਪਤਾ?
ਇਸ ਤਰ੍ਹਾਂ ਸਰ ਹੈਗਾ ਕਿ ਇਸ ਤੋਂ ਪਹਿਲਾਂ ਮੈਂ ਕਸ਼ਮੀਰ ਦੀ ਪਹਿਲੀ ਟ੍ਰੇਨ ਵੀ ਜਿਹੜੀ ਆ, ਜਿਸ ਵੇਲੇ ਕਸ਼ਮੀਰ ਦੀ ਓਪਨਿੰਗ ਹੋਈ ਸੀ, ਉਸ ਵੇਲੇ ਕਸ਼ਮੀਰ ਦੀ ਟ੍ਰੇਨ ਮੈਨੂੰ ਭੇਜਿਆ ਗਿਆ ਸੀ ਚਲਾਉਣ ਵਾਸਤੇ। ਅੰਮ੍ਰਿਤਸਰ ਦੇ ਵਿੱਚੋਂ ਵੀ ਸਪੈਸ਼ਲ ਟ੍ਰੇਨਾਂ ਜਿੰਨੀਆਂ ਵੀ ਚਲਾਈਆਂ ਨੇ, ਜੰਮੂ ਚੋਂ ਗਰੀਬ ਰਥ ਚੱਲੀ ਸੀ, ਉਹਦੇ ਵਿੱਚ ਵੀ ਮੈਨੂੰ ਨੋਮੀਨੇਟ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਅੰਮ੍ਰਿਤਸਰ ਸਪੈਸ਼ਲ ਟ੍ਰੇਨਾਂ ਵੀ ਜਿੰਨੀਆਂ ਚੱਲਦੀਆਂ ਨੇ, ਉਹ 'ਚ ਵੀ ਨੋਮੀਨੇਟ ਕੀਤਾ ਗਿਆ। ਅਧਿਕਾਰੀਆਂ ਨਿਗਾਹ 'ਚ ਮੈਂ ਅੱਛਾ ਹੋਵਾਂਗਾ, ਵਰਕਿੰਗ ਅੱਛੀ ਹੋਈ, ਇਸ ਲਈ ਮੈਨੂੰ ਬੁੱਕ ਕਰਦੇ ਨੇ। ਔਰ ਇਹਦੇ ਵਿੱਚ ਫੀਚਰ ਸਰ ਅਲੱਗ ਨੇ ਸਭ ਤੋਂ, ਇਸ ਤੋਂ ਸਭ ਤੋਂ ਅਲੱਗ ਨੇ।
ਇਸ ਦੇ ਵਿੱਚ ਫੀਚਰਸ ਕੀ ਕੀ ਹੈ ਟ੍ਰੇਨ ਦੇ ਵਿੱਚ?
ਇੱਕ ਤੇ ਸ਼ਤਾਬਦੀ ਦੇ ਦਰਵਾਜ਼ੇ ਜਿਹੜੇ ਸੀ ਉਹ ਲੋਕ ਬੰਦ ਨਹੀਂ ਕਰਦੇ ਸੀ, ਉਹ ਖੁੱਲ੍ਹੇ ਰਹਿੰਦੇ ਸੀ। ਇਹਦੇ ਐਟੋਮੈਟਿਕਲੀ ਇੱਕ ਮਿੰਟ ਪਹਿਲਾਂ ਅਨਾਉਂਸਮੈਂਟ ਹੋਏਗੀ ਕਿ ਦਰਵਾਜ਼ੇ ਕਲੋਜ਼ ਹੋ ਲੱਗੇ ਨੇ, ਉਸ ਤੋਂ ਬਾਅਦ ਦਰਵਾਜ਼ੇ ਕਲੋਜ਼ ਹੋ ਜਾਂਦੇ ਇਹਦੇ। ਔਰ ਲਾਈਟ ਸਿਸਟਮ ਜਿਹੜਾ ਹੈਗਾ ਟੱਚ ਵਿਜ਼ਨ ਸਿਸਟਮ ਇਹਦਾ, ਔਰ ਚੇਅਰ ਇਹਦੀਆਂ ਰਿਮੂਵੇਬਲ ਨੇ ਸਰ।
ਅਗਰ ਗੱਲ ਕਰੀਏ ਤੇ ਧੁੰਦਾਂ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਇਸ ਦੇ ਵਿੱਚ ਕੋਈ ਇਹੋ ਜਿਹਾ ਫੀਚਰ ਹੈਗਾ ਕਿ ਧੁੰਦ ਦੇ ਵਿੱਚ ਅ, ਤੁਹਾਨੂੰ ਟ੍ਰੇਨ ਚਲਾਉਣ 'ਚ ਦਿੱਕਤ ਨਾ ਹੋਏ ਕੋਈ?
ਨਹੀਂ ਸਰ, ਇਸ ਤਰ੍ਹਾਂ ਵਾ ਫੌਗ ਦਾ ਸਿਸਟਮ ਤੇ ਉਹੀ ਸਰ ਰਹੇਗਾ। ਫੌਗ ਦਾ ਸਿਸਟਮ ਤੇ ਉਹ ਕੁਦਰਤੀ ਚੀਜ਼ ਆ। ਜੇ ਵਿਜ਼ੀਬਿਲਟੀ ਪੂਅਰ ਹੈ ਤੇ ਟ੍ਰੇਨ ਨਹੀਂ ਚੱਲ ਸਕਦੀ, ਦਿਖਾਈ ਨਹੀਂ ਦੇਗਾ ਕੁਝ। ਜੇ ਵਿਜ਼ੀਬਿਲਟੀ ਠੀਕ ਹੈ ਚੱਲੇਗੀ, ਮਗਰ ਹਾਂ
ਇਸ ਦੇ ਇਸ ਇਸ ਦੇ ਵਿੱਚ ਕੋਈ ਫੀਚਰ ਇਹੋ ਜਿਹੇ ਹੈ ਜਿਹੜੇ ਬਾਕੀ ਟ੍ਰੇਨਾਂ 'ਚ ਨਹੀਂ ਹੈ?
ਨਹੀਂ ਸਰ, ਇਹ 'ਚ ਕੋਈ ਨਹੀਂ। ਵਿਜ਼ੀਬਿਲਟੀ ਪੂਅਰ ਸਰ ਕੁਦਰਤ ਦੇ ਹੱਥ ਆ, ਉਹ ਕੁਝ ਜਿਸ ਤਰ੍ਹਾਂ ਵੀ।
ਨਹੀਂ, ਇਸ ਦੇ ਇਸ ਦੇ ਵਿੱਚ ਕੋਈ ਫੀਚਰ ਇਹੋ ਜਿਹੇ ਜਿਹੜੇ ਸ਼ਤਾਬਦੀ 'ਚ ਸ਼ਤਾਬਦੀ 'ਚ ਨਾ ਹੋਣ?
ਨਹੀਂ ਨਹੀਂ ਸਰ, ਨਹੀਂ ਸਰ, ਇਸ ਤਰ੍ਹਾਂ ਕੋਈ ਵਿਜ਼ੀਬਿਲਟੀ ਇਹਦਾ ਸਿਸਟਮ ਕੋਈ ਨਹੀਂ ਹੈਗਾ।
ਹੂੰ ਸੋ ਅੱਜ ਤੁਸੀਂ ਵੀਰ ਜ਼ਾਰਾ ਦੇ ਵਿੱਚ ਵੀ ਕੰਮ ਕਰ ਚੁੱਕੇ ਹੋ, ਟ੍ਰੇਨ ਚਲਾ ਚੁੱਕੇ ਹੋ, ਇੱਕ ਬਹੁਤ ਵੱਡਾ ਜਿਹੜਾ ਗੌਰਵ ਤੁਸੀਂ ਹਾਸਿਲ ਕੀਤਾ ਵਾ, ਭਾਵੇਂ ਵੀਰ ਜ਼ਾਰਾ ਦੀ ਗੱਲ ਕਰੀਏ, ਭਾਰਤ ਪਾਕਿਸਤਾਨ ਦੇ ਵਿੱਚ ਸਮਝੌਤਾ ਐਕਸਪ੍ਰੈਸ ਦੀ ਗੱਲ ਕਰੀਏ, ਅੱਜ ਮੌਕਾ ਮਿਲਿਆ, ਆਖਰੀ ਸਵਾਲ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਸਰ।
ਇਸ ਤਰ੍ਹਾਂ ਚੌਂਤੀ ਸਾਲ ਦੀ ਮੇਰੀ ਨੌਕਰੀ ਹੋਣ ਤੇ ਨੌਕਰੀ ਬਹੁਤ ਘੱਟ ਬਚੀ ਆ ਤੇ ਵੰਦੇ ਭਾਰਤ ਮੋਦੀ ਸਾਹਿਬ ਨੇ ਚਲਾਤੀ, ਇਹਦੇ ਬਾਰੇ ਹੋਰ ਖੁਸ਼ੀ ਹੋਈ ਇੱਕ।
ਸੋ vandebharat train ਦਾ ਗੌਰਵ ਜ਼ਰੂਰ ਐਮ ਕੇ ਸ਼ਰਮਾ ਜੀ ਨੂੰ ਅੱਜ ਹਾਸਿਲ ਹੋਇਆ। ਇਸ ਤੋਂ ਪਹਿਲਾਂ ਵੀਰ ਜ਼ਾਰਾ ਫਿਲਮ ਦੇ ਵਿੱਚ ਵੀ ਟ੍ਰੇਨ ਚਲਾ ਚਲਾ ਚੁੱਕੇ। ਸਭ ਤੋਂ ਵੱਡੀ ਗੱਲ, ਭਾਰਤ ਪਾਕਿਸਤਾਨ ਦੇ ਵਿੱਚ ਚੱਲਣ ਵਾਲੀ ਸਮਝੌਤਾ ਐਕਸਪ੍ਰੈਸ ਵੀ ਐਮ ਕੇ ਸ਼ਰਮਾ ਜੀ ਚਲਾਉਂਦੇ ਸੀ। ਸੋ ਅੱਜ ਇਹੋ ਹੀ ਯਾਤਰੀਆਂ ਨੂੰ ਲੈ ਕੇ ਦਿੱਲੀ ਤੱਕ ਪੁੱਜਣਗੇ ਤਾਂ ਯਾਤਰੀਆਂ ਨੂੰ ਵੀ ਇਸ ਦਾ ਕਾਫੀ ਲਾਭ ਮਿਲਣ ਵਾਲਾ ਵਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।